ਸਾਈਕਲ ਯਾਤਰਾ ਗੁਰੂ ਤੇਗ ਬਹਾਦਰ ਪਾਤਸ਼ਾਹੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ 350 ਸਾਲਾਂ ਦੇ ਸ਼ਹੀਦੀ ਸਥਾਨ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਨਮ ਸਥਾਨ ਗੁਰੂ ਕੇ ਮਹਿਲ ਦਿਲੀ ਗੁਰਦੁਆਰਾ ਸੀਸਗੰਜ ਤੋਂ ਆਰੰਭ ਹੋਈ ਸਾਈਕਲ ਯਾਤਰਾ ਰਾਜਪੁਰਾ ਪਹੁੰਚੀ ਤਾਂ ਰਾਜਪੁਰਾ ਦੇ ਈਗਲ ਚੌਂਕ ਤੇ ਸੰਗਤਾਂ ਵੱਲੋਂ ਕੀਤਾ ਗਿਆ ਭਰਵਾਂ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਜਪੁਰਾ ਵਾਸੀ ਸਾਰੇ ਸੰਗਤ ਜੋ ਹੈ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਤੇ ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀਕੇ ਜੀ ਦੀ ਅਗਵਾਈ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਇੱਕ ਸਾਈਕਲ ਯਾਤਰਾ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਕੱਢ ਕੇ ਉਹ ਚੱਲ ਕੇ ਰਾਤ ਉਹ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਰੁਕੀ ਹੈ ਔਰ ਅੱਜ ਉੱਥੋਂ ਸਵੇਰੇ ਚੱਲ ਕੇ ਸੰਗਤਾਂ ਨੇ ਪਹਿਲਾਂ ਸ਼ੰਭੂ ਬਾਰਡਰ ਤੇ ਸਨਮਾਨ ਕੀਤਾ ਹੈ ਔਰ ਹੁਣ ਰਾਜਪੁਰਾ ਦੀ ਸਾਰੀ ਜੋ ਸੰਗਤ ਹੈ ਗੁਰੂ ਨਾਨਕ ਨਾਮ ਲੇਵਾ, ਅਸੀਂ ਇੱਥੇ ਗਗਨ ਚੌਕ ਤੇ ਖੜੇ ਹਾਂ ਔਰ ਉਹਨਾਂ ਦਾ ਜੋ ਸਵਾਗਤ ਹੈ ਉਹ ਕਰਨ ਦੇ ਲਈ ਸਾਰੀ ਸੰਗਤ ਇੱਥੇ ਪਹੁੰਚੀ ਹੈ। ਔਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਹੈ ਔਰ ਦਸ਼ਮੇਸ਼ ਪਿਤਾ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹ ਸਮਾਗਮ ਬਹੁਤ ਚੜ੍ਹਦੀ ਕਲਾ ਦੇ ਨਾਲ ਸਮੁੱਚਾ ਪੰਜਾਬ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਹੈ ਇਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਉਸੇ ਲੜੀ ਤਹਿਤ ਜੀਕੇ ਸਾਹਿਬ ਆ ਰਹੇ ਨੇ ਔਰ ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਖੜੇ ਹਾਂ।
ਪ੍ਰਧਾਨ ਸਾਹਿਬ, ਇਸ ਤੋਂ ਬਾਅਦ ਫਿਰ ਕੀਰਤਨ ਆ ਰਿਹਾ, ਨਗਰ ਕੀਰਤਨ ਜੀ, ਇਹ ਕਿੱਥੇ ਜਾਊਗਾ, ਕਿੱਥੇ ਕਿੱਥੇ ਹੋ ਕੇ ਕਿੱਥੇ ਜਾ ਕੇ ਸਮਾਪਤ ਹੋਊਗਾ ਜੀ?
ਦੇਖੋ, ਇਹ ਜੋ ਸਾਈਕਲ ਯਾਤਰਾ ਹੈ, 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ, ਇਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚੱਲੀ ਹੈ ਔਰ ਰਾਤ ਅੰਬਾਲੇ ਰੁਕੀ ਸੀ। ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਹੈ, ਉੱਥੇ ਰੁਕ ਕੇ ਔਰ ਅਖੀਰ ਦੇ ਵਿੱਚ ਇਹਨਾਂ ਨੇ ਗੁਰੂ ਕੇ ਮਹਿਲ ਜੋ ਹੈ ਉੱਥੇ ਪਹੁੰਚਣਾ, ਅੰਮ੍ਰਿਤਸਰ ਸਾਹਿਬ, ਉੱਥੇ ਪਹੁੰਚ ਕੇ ਇਸ ਦੀ ਸਮਾਪਤੀ ਹੋਣੀ ਹੈ। ਔਰ
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਤੁਸੀਂ?
ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਜੀਵਨ ਦੇ ਵਿੱਚ ਇਹ ਸ਼ਤਾਬਦੀ ਆਈ ਹੈ, ਸਾਨੂੰ ਸਾਰਿਆਂ ਨੂੰ ਬਾਣੀ ਤੇ ਬਾਣੇ ਦਾ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਕੇ ਸਿੱਖੀ ਦੀ ਚੜ੍ਹਦੀ ਕਲਾ ਲਈ ਜੋ ਕਾਰਜ ਨੇ ਉਹ ਕਰਨੇ ਚਾਹੀਦੇ ਨੇ। ਸਾਡੇ ਜੀਵਨ ਦੇ ਵਿੱਚ ਇਹ ਸ਼ਤਾਬਦੀ ਆਈ ਹੈ, ਸਾਰਿਆਂ ਨੂੰ ਬੇਨਤੀ ਹੈ, ਖਾਸ ਕਰਕੇ ਨੌਜਵਾਨਾਂ ਨੂੰ ਕਿ ਆਓ ਆਪਾਂ ਇਸ ਸ਼ਹੀਦੀ ਸਮਾਗਮ ਨੂੰ ਸਮਰਪਿਤ ਗੁਰੂ ਵਾਲੇ ਬਣੀਏ, ਅੰਮ੍ਰਿਤਧਾਰੀ ਹੋਈਏ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੋ ਜੀਵਨ ਹੈ ਉਹ ਵਧੀਆ ਢੰਗ ਦੇ ਨਾਲ ਬਣਾਈਏ। ਇਹ ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਦਾ ਜੀ। ਮੇਨ ਜੋ ਸਮਾਗਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਧੋਬੜੀ ਸਾਹਿਬ ਤੋਂ ਨਗਰ ਕੀਰਤਨ ਵੱਡੀ ਗਿਣਤੀ ਦੇ ਵਿੱਚ ਧੂਮ-ਧਾਮ ਦੇ ਨਾਲ ਚੱਲਿਆ ਹੈ, ਸਮੁੱਚੇ ਦੇਸ਼ ਦੇ ਵਿੱਚੋਂ ਹੁੰਦਾ ਹੋਇਆ ਉਹ 19 ਤਰੀਕ ਨੂੰ ਗੁਰਦੁਆਰਾ ਦੂਖਨਿਵਾਰਨ ਸਾਹਿਬ ਤੋਂ ਚੱਲ ਕੇ ਰਾਜਪੁਰਾ, ਰਾਜਪੁਰਾ ਤੋਂ ਅੰਬ ਸਾਹਿਬ ਪਹੁੰਚਣਾ ਹੈ ਔਰ 23, 24, 25 3 ਦਿਨ ਜੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਡੇ ਸਮਾਗਮ ਹੋਣੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਉਸ ਦੇ ਵਿੱਚ ਵੀ ਸਾਰਿਆਂ ਨੇ ਜੋ ਹੈ ਵੱਧ ਤੋਂ ਵੱਧ ਸ਼ਮੂਲੀਅਤ ਜੋ ਹੈ ਉਹ ਕਰਨੀ ਹੈ। ਇਹ ਸਾਰੀ ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ।
ਪ੍ਰਧਾਨ ਸਾਹਿਬ, ਜਿਹੜਾ ਸਾਈਕਲ ਯਾਤਰਾ ਕੀਤੀ ਜਾ ਰਹੀ ਹੈ, ਜਾਣਕਾਰੀ ਦਿਓ ਜੀ।
ਇਹ ਸਾਈਕਲ ਯਾਤਰਾ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ 350 ਸਾਲਾ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਨਮ ਸਥਾਨ ਗੁਰੂ ਕੇ ਮਹਿਲ ਦਿੱਲੀ ਤੋਂ ਸੀਸਗੰਜ ਤੋਂ ਚੱਲੇ ਸੀ ਅਸੀਂ 15 ਤਰੀਕ ਨੂੰ। ਪਹਿਲਾ ਪੜਾਅ ਪਾਣੀਪਤ ਸੀ, ਦੂਜਾ ਅੰਬਾਲੇ ਸੀ। ਅੱਜ ਬਹੁਤ ਲੰਬਾ ਸਫ਼ਰ ਹੈ। ਅਸੀਂ 2 ਦਿਨਾਂ 'ਚ ਤਕਰੀਬਨ 230 ਕਿਲੋਮੀਟਰ ਕੀਤਾ ਹੈ। ਅੱਜ 130-35 ਕਿਲੋਮੀਟਰ ਦਾ ਸਫ਼ਰ ਹੈ ਸਾਡਾ ਲੁਧਿਆਣੇ ਤੱਕ। ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਔਰ ਜਿਹੜਾ ਅਸੀਂ ਮਕਸਦ ਲੈ ਕੇ ਚੱਲੇ ਹਾਂ, ਮਕਸਦ ਲੈ ਕੇ ਚੱਲੇ ਹਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਹੈ ਧਰਮ ਪਰਿਵਰਤਨ ਦੇ ਖਿਲਾਫ, ਉਹ ਤਲਵਾਰ ਦੇ ਜ਼ੋਰ ਨਾਲ ਹੋਵੇ, ਲਾਲਚਾਂ ਨਾਲ ਹੋਵੇ। ਅੱਜ ਪੰਜਾਬ 'ਚ ਮਾਝਾ, ਗੁਰਦਾਸਪੁਰ 'ਚ ਦੇਖੋ ਕਿੱਦਾਂ ਧਰਮ ਪਰਿਵਰਤਨ ਹੋਇਆ ਹੈ। ਔਰ ਏਡੇ ਹੜ੍ਹ ਆਏ ਪਿਛਲੇ ਦਿਨਾਂ 'ਚ ਇਸੇ ਇਲਾਕੇ 'ਚ, ਕੋਈ ਤੁਹਾਨੂੰ ਪਾਸਟਰ ਨਜ਼ਰ ਆਇਆ ਜਿਹੜਾ ਫੂਕ ਮਾਰ ਕੇ ਮਿਰਗੀ ਦਾ ਦੌਰਾ ਬੰਦ ਕਰ ਦਿੰਦਾ ਸੀਗਾ, ਅੰਦਰੋਂ ਭੂਤ ਕੱਢ ਦਿੰਦਾ ਸੀਗਾ? ਕਿਸੇ ਦੇ ਘਰ ਸੀਮਿੰਟ ਦੀ ਬੋਰੀ ਦਿੱਤੀ, ਸਰੀਆ ਦਿੱਤਾ ਕਿਸਾਨ ਦੇ, ਕਿਸੇ ਦੇ ਡੀਜ਼ਲ ਜਾਂ ਬੀਜ ਦਿੱਤਾ? ਮੈਂ ਸਮਝਦਾ ਵਾਂ ਇਹ ਵਿਲੱਖਣ ਯਾਤਰਾ ਹੈ ਇਹ। ਇੱਕ ਪਾਸੇ ਧਰਮ ਦਾ ਸੁਨੇਹਾ ਦੇ ਰਹੀ ਹੈ, ਦੂਜੇ ਪਾਸੇ ਐਨਵਾਇਰਮੈਂਟ ਦਾ। ਮੇਰਾ ਹਾਲ ਦੇਖੋ, ਗਲਾ ਕਿੰਨਾ ਖਰਾਬ ਹੈ। ਅਸੀਂ ਦਿੱਲੀਓਂ ਚੱਲੇ ਆ, ਦਿੱਲੀ ਦੇ ਵਿੱਚ ਪ੍ਰਦੂਸ਼ਣ ਕਿੱਡਾ ਹੈ। ਔਰ ਕਮਾਲ ਦੀ ਗੱਲ ਇਹ ਹੈ, ਕੋਈ ਪਾਰਟੀ ਆ ਜਾਵੇ, ਕੋਈ ਆਖਦੀ ਹੈ ਜੀ ਪੰਜਾਬ ਦੇ ਕਿਸਾਨਾਂ ਨੇ ਪਰਾਲੀ ਸਾੜਤੀ। ਉਹ ਭਾਈ, ਪੰਜਾਬ, ਹਰਿਆਣਾ ਔਰ ਹਿਮਾਚਲ, ਉੱਤਰ ਪ੍ਰਦੇਸ਼, ਉਹ 1.5% ਪਰਾਲੀ ਦਾ ਫਰਕ ਹੈ। 98.5% ਤੁਹਾਡੇ ਕਰਕੇ ਉੱਥੇ ਪ੍ਰਦੂਸ਼ਣ ਹੈ। ਪੰਜਾਬ ਦਾ ਜਾਂ ਹਰਿਆਣੇ ਦਾ ਕਿਸਾਨ ਜਿਹੜਾ ਹੈ, ਉਹ ਅੰਨਦਾਤਾ ਹੈ, ਉਸ ਨੂੰ ਵਿਲਨ ਸ਼ੋਅ ਨਾ ਕੀਤਾ ਜਾਵੇ। ਪ੍ਰਦੂਸ਼ਣ ਦਾ ਮੈਸੇਜ ਦੇ ਰਹੇ ਹਾਂ ਅਸੀਂ, ਸਿਹਤ ਦਾ ਮੈਸੇਜ ਦੇ ਰਹੇ ਹਾਂ। ਮੈਂ 67 ਸਾਲ ਦਾ, ਮੇਰੇ ਨਾਲ 70 ਸਾਲ ਦੇ ਵੀ ਚੱਲ ਰਹੇ ਨੇ ਸਾਈਕਲ ਲੈ ਕੇ। ਜੇ ਅਸੀਂ ਸਾਈਕਲ ਚਲਾ ਸਕਦੇ ਹਾਂ, ਮੇਰਾ ਵਜ਼ਨ ਦੇਖੋ, ਤੇ ਅੱਜ ਦਾ ਯੂਥ ਕਿਉਂ ਨਹੀਂ ਚਲਾ ਸਕਦਾ? ਔਰ ਜਦੋਂ ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀ, ਗੱਤਕੇ ਖਿਡਾਏ ਸੀ, ਜਦੋਂ ਯੂਥ ਸਿਹਤ ਵੱਲ ਲੱਗੇਗਾ, ਫਿਰ ਨਸ਼ੇ ਵੱਲ ਵੀ ਨਹੀਂ ਜਾਏਗਾ। ਅਸੀਂ ਨਸ਼ਿਆਂ ਦੇ ਵੀ ਖਿਲਾਫ ਆ। ਜਿਹੜੇ ਪੱਗਾਂ ਲਾਹ ਕੇ ਪਿੱਛੇ ਬੋਦੀਆਂ ਕਰ ਲੈਂਦੇ ਨੇ, ਟੋਪੀਆਂ ਪਾ ਲੈਂਦੇ ਨੇ, ਅਸੀਂ ਉਹਦੇ ਵੀ ਮੈਸੇਜ ਦੇ ਰਹੇ ਹਾਂ ਕਿ ਅੱਜ ਅਸੀਂ ਸਰਹੰਦ ਜਾਣਾ ਹੈ। ਛੋਟੇ ਸਾਹਿਬਜ਼ਾਦੇ ਜਿੱਥੇ ਨੀਹਾਂ 'ਚ ਚਿਣੇ ਗਏ ਸੀਗੇ, ਉਹ ਕੀ ਕਹਿੰਦੇ ਹੋਣਗੇ? ਇਸ ਕਰਕੇ ਅਸੀਂ ਸਿੱਖੀ ਲਈ ਅਸੀਂ ਨੀਂਹ ਰੱਖੀ ਸੀਗੀ। ਅੱਜ ਬੀਬੀਆਂ ਕੀ ਕਹਿੰਦੀਆਂ ਹੋਣਗੀਆਂ ਜਿਹਨਾਂ ਆਪਣੇ ਬੱਚਿਆਂ ਨੂੰ ਟੋਟੇ ਟੋਟੇ ਕਰਕੇ ਝੋਲੀਆਂ 'ਚ ਪਾਏ, ਆਰੇ ਚੱਲੇ, ਖੋਪੜੀਆਂ ਉਤਰੀਆਂ, ਬੰਦ ਬੰਦ ਕੱਟੇ ਗਏ। ਮੈਂ ਸਮਝਦਾ ਉਹਨਾਂ ਸ਼ਹੀਦਾਂ ਨੂੰ ਹੀ ਸਮਰਪਿਤ ਆ। ਖਾਸ ਤੌਰ ਤੇ ਮੈਂ ਦੋਵੇਂ ਮਾਤਾਵਾਂ ਨੂੰ, ਮਾਤਾ ਨਾਨਕੀ ਜਿਨ੍ਹਾਂ ਗੁਰੂ ਸਾਹਿਬ ਦੇ ਮਾਤਾ ਸਨ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ, ਔਰ ਮਾਤਾ ਗੁਜਰੀ ਜੀ, ਅਸੀਂ ਇਹਨਾਂ ਨੂੰ ਸਮਰਪਿਤ ਹਾਂ। ਅਸੀਂ ਭਾਈ ਲੱਖੀ ਸ਼ਾਹ ਵਣਜਾਰਾ, ਭਾਈ ਜੈਤਾ ਤੇ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਸਮਰਪਿਤ ਹੈ।
ਪ੍ਰਧਾਨ ਸਾਹਿਬ, ਜਿਹੜੇ ਜਥੇ ਦੇ ਵਿੱਚ ਬੀਬੀ ਗਈ ਸਰਬਜੀਤ ਕੌਰ, ਉੱਥੇ ਜਾ ਕੇ ਧਰਮ ਪਰਿਵਰਤਨ ਕਰ ਲਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ।
ਜਿਹੜੀ ਬੀਬੀ ਜਥੇ ਤੇ ਗਈ ਸੀਗੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਵਸ ਮਨਾਉਣ ਲਈ, ਬੀਬੀ ਸਰਬਜੀਤ ਕੌਰ, ਹਾਂ।
ਹਾਂ।
ਉੱਥੇ ਜਾ ਕੇ ਧਰਮ ਪਰਿਵਰਤਨ ਕਰ ਲਿਆ, ਵਿਆਹ ਕਰਾ ਲਿਆ, ਨਿਕਾਹ ਕਰਾ ਲਿਆ, ਤਾਂ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਸਮਝਦਾ ਵਾਂ ਕਿ ਜਿਹੜਾ ਇਹ ਅਸੀਂ ਯਾਤਰਾ ਕੱਢ ਰਹੇ ਹਾਂ ਨਾ, ਇਹ ਮਜ਼ਬੂਤ ਕਰੇਗਾ ਸਿੱਖੀ ਦੇ ਵਿੱਚ ਵਾਪਸ, ਇਹ ਆਪਣੀਆਂ ਕਦਰਾਂ ਕੀਮਤਾਂ ਨੂੰ ਮਜ਼ਬੂਤ ਕਰੇਗਾ। ਇਹੀ ਪਰਪਸ ਹੈ ਸਾਡਾ। ਤੁਸੀਂ ਇਹ ਦੇਖੋ, ਤੁਸੀਂ ਮੈਨੂੰ ਇਹ ਸਵਾਲ ਕੀਤਾ, ਮੈਂ ਰਸਤੇ 'ਚੋਂ ਆ ਰਿਹਾ ਵਾਂ, ਮੈਂ 225 ਕਿਲੋਮੀਟਰ ਆਇਆ। ਜੀਟੀ ਰੋਡ ਤੇ ਨਿੱਕੇ ਨਿੱਕੇ ਦੋ ਬੱਚੇ, 8 ਸਾਲ ਦਾ ਔਰ ਸ਼ਾਇਦ 11-12 ਸਾਲ ਦਾ, ਨਿਸ਼ਾਨ ਸਾਹਿਬ ਲੈ ਕੇ ਖੜੇ, ਸਾਨੂੰ ਰਾਹ ਦੱਸ ਰਹੇ ਨੇ, ਇਸ ਪਾਸੇ ਮੁੜੋ, ਅੱਗੇ ਤੁਹਾਡਾ ਇੰਤਜ਼ਾਰ ਹੋ ਰਿਹਾ। ਮੈਂ ਹੈਰਾਨ, ਮੈਂ ਕਿਹਾ ਯਾਰ, ਜੀਟੀ ਰੋਡ ਤੇ ਐਡਾ ਟ੍ਰੈਫਿਕ ਹੈ। ਉੱਥੇ ਰਾਤੀ ਮੈਂ 12 ਵਜੇ ਪਹੁੰਚਿਆ ਵਾਂ ਮੰਜੀ ਸਾਹਿਬ, ਉੱਥੇ 4 ਸਾਲ ਦੇ ਬੱਚੇ, 5 ਸਾਲ ਦੇ, 8 ਸਾਲ ਦੇ, ਉਹ ਖੜੇ ਨੇ। ਮੈਂ ਸਮਝਦਾ ਕਿ ਜਦੋਂ ਅਸੀਂ ਸਿੱਖੀ ਮਜ਼ਬੂਤ ਕਰਾਂਗੇ, ਫਿਰ ਕਿਤੇ ਜਾ ਕੇ ਕੋਈ ਲਵ ਜਿਹਾਦ ਜਿਹੜਾ ਹੈ, ਉਹ ਲਵ ਜਿਹਾਦ ਹੋਵੇ ਜਾਂ ਇਹ ਧਰਮ ਪਰਿਵਰਤਨ ਹੋਵੇ ਈਸਾਈ ਦਾ, ਮੈਂ ਸਮਝਦਾ ਇਹ ਨਹੀਂ ਹੋਏਗਾ, ਇਸ ਤੋਂ ਗੁਰੇਜ਼ ਕਰਨਗੇ।
ਜਿਵੇਂ ਪ੍ਰਧਾਨ ਸਾਹਿਬ, ਅੱਜ ਕੱਲ੍ਹ ਜਿਹੜੇ ਅਡੰਬਰ ਸਾਧ ਜਿਹੜੇ ਹੈਗੇ ਆ, ਉਹ 20-20, 50-50 ਲੱਖ ਦੀਆਂ ਗੱਡੀਆਂ 'ਚ ਘੁੰਮਦੇ ਆ, ਤੁਸੀਂ ਸਾਈਕਲ ਤੇ ਘੁੰਮ ਰਹੇ ਆ, ਇਹ ਤੁਹਾਨੂੰ ਕੋਈ ਗੁਰੂ ਸਾਹਿਬ ਦੀ ਅਪਰੰਪਾਰ ਸ਼ਕਤੀ ਹੈ ਜੀ ਕੋਈ?
ਦੇਖੋ ਜੀ, ਮੁਬਾਰਕ ਹੈ ਜਿਹਨਾਂ ਕੋਲ ਗੱਡੀਆਂ ਹੈਗੀਆਂ, ਪਰ ਗੱਡੀਆਂ ਹੁੰਦੇ ਹੋਏ ਕੱਲ ਮੇਰਾ ਸੰਤ ਸਮਾਜ ਨੇ ਸਵਾਗਤ ਕੀਤਾ ਕਰਨਾਲ, ਉਹ ਬੜੇ ਮਹਾਂਪੁਰਸ਼ ਸਨ ਔਰ ਉਹ ਕਹਿੰਦੇ, "ਮਨਜੀਤ, ਤੈਨੂੰ ਦੇਖ ਕੇ ਤਾਂ ਅਸੀਂ ਵੀ ਚਲਾਵਾਂਗੇ।" ਮੈਨੂੰ ਬਾਬਾ ਭੂਰੀ ਵਾਲਿਆਂ ਦੇ ਨਾਲ ਮੁਲਾਕਾਤ ਹੋਈ, ਧਾਮੀ ਸਾਹਿਬ ਨਾਲ ਮੁਲਾਕਾਤ ਹੋਈ। ਅੱਜ 96 ਕਰੋੜੀ ਜੀ ਆਏ ਸੀ ਬਾਰਡਰ ਤੇ। ਮੈਂ ਸਮਝਦਾ ਵਾਂ ਉਹ ਸਾਰੇ ਆਖ ਰਹੇ ਨੇ, ਉਦਣ ਫਾਈਨਲ ਡੇ ਤੇ ਧਾਮੀ ਸਾਹਿਬ ਔਰ ਕਈ ਮਹਾਂਪੁਰਸ਼ ਸਾਡੇ ਨਾਲ ਸਾਈਕਲ ਚਲਾਣਗੇ। ਮੈਂ ਸਮਝਦਾ ਕਿ ਅਸੀਂ ਅਵੇਅਰਨੈਸ ਲਿਆ ਰਹੇ ਹਾਂ। ਗੱਡੀਆਂ ਗੁਰੂ ਦਵੇ ਤੁਹਾਨੂੰ, ਉਸ ਤੋਂ ਵੀ ਵੱਡੀ ਰੱਖੋ, ਹਵਾਈ ਜਹਾਜ਼ ਰੱਖੋ, ਲੇਕਿਨ ਸਿਹਤ ਦਾ ਧਿਆਨ ਰੱਖੋ। ਇਹ ਗੁਰੂਆਂ ਨੇ ਤੁਹਾਨੂੰ ਦੱਸਿਆ ਸੀ, ਤੁਹਾਡੀ ਸਿਹਤ ਮਜ਼ਬੂਤ ਹੋਏਗੀ, ਮਜ਼ਬੂਤ ਸਿੱਖ ਬਣੋਗੇ, ਮਜ਼ਬੂਤ ਹਿੰਦੁਸਤਾਨੀ ਬਣੋਗੇ।
ਅੱਜ ਦੀ ਸਾਈਕਲ ਯਾਤਰਾ ਵਿੱਚ ਸਮੂਹ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ?
ਮੈਂ ਇੱਥੋਂ ਇਲਾਕੇ ਦੀ ਸਮੂਹ ਸੰਗਤ ਨੂੰ, ਸਾਡੇ ਐਸਜੀਪੀਸੀ ਦੇ ਮੈਂਬਰ ਸਾਹਿਬ, ਸਾਡੇ ਯੂਥ ਦੇ ਪ੍ਰਧਾਨ ਸਾਹਿਬ, ਇਹਨਾਂ ਨੇ ਬਾਰਡਰ ਤੇ ਸਾਨੂੰ ਜੀ ਆਇਆਂ ਆਖਿਆ, ਉੱਥੇ ਬੀਬੀ ਮਕਬੈਲਪੁਰ ਵੀ ਸੀਗੇ। ਮੈਂ ਸਮਝਦਾ ਵਾਂ ਕਿ ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਅਸੀਂ ਲੇਟ ਹੋ ਗਏ, ਫਿਰ ਵੀ ਐਡੀ ਗਿਣਤੀ ਵੱਡੀ ਸੰਗਤ ਇੱਥੇ ਖੜੀ ਹੈ।